Lok Sabha ਚੋਣਾਂ 2024 ਲਈ ਗਿਣਤੀ ਹੈ ਜਿਹੜੀ VOTING ਪ੍ਰਕਿਰਿਆ ਜਿਸ ਤਰੀਕੇ ਨਾਲ ਹੋਈ ਸੀ ਅਤੇ ਹੁਣ ਉਹਦੀ ਗਿਣਤੀ ਹੈ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਲੁਧਿਆਣੇ ਸ਼ਹਿਰ ਦੀ ਜੇ ਗੱਲ ਕਰੀਏ ਤਾਂ ਦੋ ਰਾਊਂਡ ਦੀ ਜਿਹੜੀ ਗਿਣਤੀ ਕੰਪਲੀਟ ਹੋ ਚੁੱਕੀ ਹੈ। 212 ਬੂਥ ਹੈ ਜਿਹੜੇ ਕਾਊਂਟ ਕੀਤੇ ਜਾ ਚੁੱਕੇ ਨੇ 1843 ਬੂਥਾਂ ਦੇ ਵਿੱਚੋਂ। ਜੀ ਹਾਂ, 212 ਬੂਥਾਂ ਦੀ ਗਿਣਤੀ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੈ। ਦੱਸ ਦਈਏ ਕਿ 1843 ਕੁੱਲ ਬੂਥ ਸਨ ਤੇ ਉਹਨਾਂ ਦੇ ਵਿੱਚੋਂ 212 ਦੇ ਬੂਥਾਂ ਦੀ ਹੈ ਜਿਹੜੀ ਗਿਣਤੀ ਹੋ ਚੁੱਕੀ ਹੈ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਲੁਧਿਆਣੇ ਸ਼ਹਿਰ ਵਿੱਚ ਤਾਂ 27,912 ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪਈਆਂ ਨੇ ਤੇ INC ਯਾਨੀ ਕਿ ਕਾਂਗਰਸ ਨੂੰ 41,817 ਵੋਟਾਂ ਦੀ ਗਿਣਤੀ ਹੈ ਜਿਹੜੀ ਹੁਣ ਤੱਕ ਕੀਤੀ ਜਾ ਚੁੱਕੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ 13,695 ਦੇ ਰੁਝਾਨ ਜਿਹੜੇ ਸਾਹਮਣੇ ਆ ਰਹੇ ਨੇ। ਬੀਜੇਪੀ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ 37,291 ਜਿਹੜੀ ਗਿਣਤੀ ਹੁਣ ਤੱਕ ਚੱਲ ਚੁੱਕੀ ਹੈ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਜਿਹੜੇ ਅੱਗੇ ਚੱਲ ਰਹੇ ਨੇ ਲਗਾਤਾਰ। ਸੋ 41,817 ਵੋਟਾਂ ਨੇ ਜਿਹੜੀਆਂ ਫਿਲਹਾਲ ਤੱਕ ਗਿਣਤੀ ਕੀਤੀ ਗਈ ਹੈ ਅਤੇ ਕਾਫੀ ਜ਼ਿਆਦਾ ਲੀਡ ਨਾਲ ਹੈ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਗੇ ਚੱਲ ਰਹੇ ਨੇ। ਸੋ 1843 ਬੂਥਾਂ ਦੇ ਵਿੱਚੋਂ 212 ਬੂਥਾਂ ਦੀ ਗਿਣਤੀ ਹੈ ਜਿਹੜੀ ਹੋ ਚੁੱਕੀ ਹੈ। ਦੋ ਰਾਊਂਡ ਹੈ ਜਿਹੜੇ ਕੰਪਲੀਟ ਹੋ ਚੁੱਕੇ ਨੇ। Bureau report, Ludhiana live.